ਬਮਿਆਲ ਤੇ ਅਨਿਆਲ ਪ੍ਰਭੂ ਸ਼੍ਰੀ ਰਾਮ ਜੀ ਦੇ ਜੈਕਾਰਿਆਂ ਨਾਲ ਗੂੰਜਦੇ ਰਹੇ, ਪਾਕਿਸਤਾਨ ਤੱਕ ਮਚੀ ਧਾਕ। ਅਕਸ਼ਤ ਕਲਸ਼ ਯਾਤਰਾ ਦਾ ਸਰਹੱਦੀ ਪਿੰਡਾਂ ਵਿੱਚ ਹੋਇਆ ਨਿੱਘਾ ਸਵਾਗਤ ਤੇ ਅਭਿਨੰਦਨ। ਪਠਾਨਕੋਟ ਜ਼ਿਲ੍ਹੇ ਦੇ ਸਰਹੱਦੀ ਕਸਬੇ ਬਮਿਆਲ ਤੇ ਅਨਿਆਲ ਪ੍ਰਭੂ ਸ਼੍ਰੀ ਰਾਮ ਜੀ ਦੇ ਜੈਕਾਰਿਆਂ ਨਾਲ ਗੂੰਜਦੇ ਰਹੇ। ਜੈਕਾਰਿਆਂ ਦੀ ਗੂੰਜ ਦੀ ਧਾਕ ਪਾਕਿਸਤਾਨ ਤੱਕ ਸੁਣਾਈ ਦਿੱਤੀ। ਸਮਾਂ ਸੀ ਅਕਸ਼ਤ ਕਲਸ਼ ਸ਼ੋਭਾ ਯਾਤਰਾ ਦਾ। ਦੱਸ ਦਈਏ ਕਿ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਅਯੁੱਧਿਆ ਵਿਖੇ 22 ਜਨਵਰੀ 2024 ਨੂੰ ਮੂਰਤੀ ਪ੍ਰਾਣ ਪ੍ਰਤਿਸ਼ਠਾ ਦੇ ਸਬੰਧ ਵਿੱਚ ਪੂਰੇ ਦੇਸ਼ ਭਰ ਵਿੱਚ ਅਕਸ਼ਤ ਕਲਸ਼ ਯਾਤਰਾ ਦਾ ਆਯੋਜਨ ਹੋਇਆ ਹੈ। ਸ਼ੁਭ ਕੁਮਾਰ, ਮੰਗਤ ਰਾਮ, ਬਹਾਦਰ ਸਿੰਘ, ਰਜਿੰਦਰ ਕੁਮਾਰ, ਰਾਜ ਕੁਮਾਰ, ਸੋਹਣ ਲਾਲ, ਵਿਨੈ ਕੁਮਾਰ, ਰਜੀਵ ਕੁਮਾਰ, ਬੀਪੀ ਸਿੰਘ, ਸ਼੍ਰੀ ਬਾਨੀ ਜੀ, ਸ਼ਾਮ ਸਿੰਘ ਤੇ ਹੋਰ ਖੇਤਰ ਵਾਸੀਆਂ ਨੇ ਅਕਸ਼ਤ ਕਲਸ਼ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਤੇ ਅਭਿਨੰਦਨ ਕੀਤਾ। ਪੜਾਅ ਦਰ ਪੜਾਅ ਫੁੱਲਾਂ ਦੀ ਵਰਖਾ ਨਾਲ ਸ਼ੋਭਾ ਯਾਤਰਾ ਦਾ ਸਵਾਗਤ ਵੀ ਹੋਇਆ ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮੰਦਰ ਦੇ ਨਿਰਮਾਣ ਤੇ ਖੁਸ਼ੀ ਦਾ ਸੰਗਤ ਨੇ ਪ੍ਰਗਟਾਵਾ ਵੀ ਕੀਤਾ। ਭਗਤ ਜਨਾਂ ਨੇ ਨੱਚਦੇ ਹੋਏ ਭਜਨ ਗਾਏ। ਪ੍ਰਭੂ ਸ਼੍ਰੀ ਰਾਮ ਜੀ ਦੇ ਜੈਕਾਰਿਆਂ ਦੀ ਗੂੰਜ ਪਾਕਿਸਤਾਨ ਤੱਕ ਵੀ ਸੁਣੀ ਗਈ। ਇਸ ਮੌਕੇ ਸ਼ੁਭ ਕੁਮਾਰ ਨੇ ਸਾਰਿਆਂ ਨੂੰ ਅਪੀਲ ਕੀਤੀ ਕਿ 22 ਜਨਵਰੀ ਨੂੰ ਰਾਤ ਵੇਲੇ ਘਰ ਵਿੱਚ ਦੀਵੇ ਜਗਾ ਇੱਕ ਵੱਡੀ ਦੀਵਾਲੀ ਮਨਾਈ ਜਾਵੇ। ਸ੍ਰੀ ਰਵਿੰਦਰ ਸਿੰਘ ਤੇ ਮਦਨ ਲਾਲ ਨੇ ਵੀ ਸ਼ੋਭਾ ਯਾਤਰਾ ਦੌਰਾਨ ਸੇਵਾ ਨਿਭਾਈ ਤੇ ਆਖਿਆ ਕਿ ਪੂਰੇ ਸੰਸਾਰ ਭਰ ਦੇ ਲੋਕਾਂ ਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਬਣੀ ਰਹੇ।
बोल शंकर भगवान की जय।
ਬਮਿਆਲ ਦੇ ਅੰਦਰ ਅੱਜ ਦਾ ਜਿਹੜਾ ਇਹ ਸ਼ੋਭਾ ਯਾਤਰਾ ਹੈ, ਭਗਵਾਨ ਰਾਮ ਦਾ ਜਿਹੜਾ ਮੰਦਿਰ ਬਣਨ ਜਾ ਰਿਹਾ ਅਯੁੱਧਿਆ ਦੇ ਅੰਦਰ, ਉਸ ਮੰਦਿਰ ਦੇ ਸੰਘਰਸ਼ ਜਿਹੜਾ ਹੋਇਆ ਹੈ, ਉਸ ਸੰਘਰਸ਼ ਨੂੰ ਲੈ ਕੇ ਸਾਡਾ ਜਿਹੜਾ ਪਿੰਡ ਸੀਗਾ ਪੂਰਾ ਉਹ ਸ਼ਾਮਲ ਸੀਗਾ। ਉਸ ਪਿੰਡ ਵਾਸੀਆਂ ਨੇ ਔਰ ਖੰਡ ਬਮਿਆਲ ਦੇ ਅੰਦਰ, ਸਭ ਪਿੰਡਾਂ ਦੇ ਅੰਦਰ ਅਸੀਂ ਇਹ ਯਾਤਰਾ ਜਿਹੜੀ ਹੈ ਸ਼ੋਭਾ ਲੈ ਜਾਣ ਦਾ ਜਿਹੜਾ ਨਿਰਣੇ ਕੀਤਾ ਹੈ। ਔਰ ਸਾਡੇ ਪਿੰਡ ਤੋਂ ਜਿਹੜਾ ਹੈ ਇੱਕ ਇੱਟ ਇੱਥੋਂ ਪੂਜ ਕੇ, ਜਿਤਨੇ ਵੀ ਪਿੰਡ ਸੀਗੇ ਉਹਨਾਂ ਚੋਂ ਇੱਟ ਪੂਜ ਕੇ ਅਯੋਧਿਆ ਭੇਜੀ ਗਈ ਸੀਗੀ। ਔਰ ਉੱਥੇ ਜਾ ਕੇ ਸਾਨੂੰ ਬੜਾ ਗਰਵ ਹੈ ਪਿੰਡ ਵਾਸੀਆਂ ਨੂੰ ਕਿ ਉਹ ਇੱਟ ਜਿਹੜੀ ਆ ਉਸ ਅਯੋਧਿਆ ਦੇ ਭਗਵਾਨ ਰਾਮ ਦੇ ਮੰਦਿਰ ਦੇ ਅੰਦਰ ਲੱਗੀ ਹੈ। ਔਰ ਅਸੀਂ ਇਹ ਸਭ ਹਿੰਦੂ ਸਮਾਜ ਨੇ ਸੰਘਰਸ਼ ਕਰਕੇ 500 ਸਾਲਾਂ ਦੀ ਲੜਾਈ ਤੋਂ ਬਾਅਦ ਇਹ ਜਿਹੜਾ ਹੈ ਮੰਦਿਰ ਦੀ ਪ੍ਰਾਪਤੀ ਕੀਤੀ ਗਈ ਹੈ। ਔਰ ਅਸੀਂ ਇਸ ਅੰਦੋਲਨ ਨੂੰ ਲੈ ਕੇ ਹਰ ਖੰਡ ਦੇ ਹਰ ਪਿੰਡ ਦੇ ਅੰਦਰ ਜਾਣ ਦਾ ਨਿਰਣੇ ਕੀਤਾ ਹੈ। ਅੱਜ ਅਸੀਂ ਬਮਿਆਲ ਤੋਂ, ਜਿਹੜਾ ਕਿ ਇੱਕ ਬਹੁਤ ਹੀ ਵਿਸ਼ਾਲ ਪਿੰਡ ਹੈ, ਵੱਡਾ ਪਿੰਡ ਹੈ, ਉੱਥੋਂ ਯਾਤਰਾ ਸ਼ੁਰੂ ਕੀਤੀ ਹੈ। ਇਹ ਹਿੰਦੂ ਸਮਾਜ ਦੇ ਸੰਘਰਸ਼ਾਂ ਦੀ ਜਿੱਤ ਹੈ, ਇਹ ਹਿੰਦੂ ਸਮਾਜ ਦੇ ਕੁਰਬਾਨੀਆਂ ਦੀ ਜਿੱਤ ਹੈ। ਇਸ ਅੰਦੋਲਨ ਨੂੰ ਕਾਮਯਾਬ ਕਰਨ ਵਾਸਤੇ ਸਾਡੇ ਕਈ ਜਿਹੜੇ ਕਾਰਜਕਰਤਾ ਸੀਗੇ, ਉਹ ਸ਼ਹੀਦ ਹੋ ਗਏ। ਉਹਨਾਂ ਵਿੱਚੋਂ ਪ੍ਰਮੁੱਖ ਸੀਗੇ ਕੋਲਕਾਤਾ ਦੇ ਕੋਠਾਰੀ ਬੰਧੂ, ਜਿਹੜੇ 20 ਸਾਲ ਔਰ 23 ਸਾਲ ਦੀ ਆਯੂ ਦੇ ਅੰਦਰ ਸ਼ਹੀਦ ਹੋਏ। ਇਸ ਤਰ੍ਹਾਂ ਕੇਵਲ ਇੱਕ ਨਹੀਂ, ਸੈਂਕੜੇ ਹੀ ਆਪਣੇ ਕਾਰਜਕਰਤਾ, ਸੈਂਕੜੇ ਹਿੰਦੂ ਸਮਾਜ ਦੇ ਲੋਕ ਇਸ ਅੰਦੋਲਨ ਵਾਸਤੇ ਜਿਹੜੇ ਨੇ, ਇਸ ਭਗਵਾਨ ਰਾਮ ਦੇ ਮੰਦਿਰ ਵਾਸਤੇ ਜਿਹੜੇ ਨੇ, ਉਹ ਸ਼ਹੀਦ ਹੋਏ ਨੇ। ਔਰ ਉਹਨਾਂ ਨੇ ਇਹ ਮੰਦਿਰ, ਕਈ ਲੋਕੀ ਵਿਚਾਰੇ ਇਹ ਦਿਲ ਦੇ ਵਿੱਚ ਅਰਮਾਨ ਲੈ ਕੇ ਉਹ ਸ਼ਹੀਦ ਹੋ ਗਏ ਜਾਂ ਉਹ ਆਪਣਾ ਸਮੇਂ ਪੂਰਾ ਕਰਕੇ ਚਲੇ ਗਏ, ਲੇਕਿਨ ਸਾਡੇ ਜਿਹੜੇ ਰਹਿ ਗਏ ਅਸੀਂ ਬਾਕੀ ਦੇ, ਇਹਨਾਂ ਦੇ ਸਭ ਦੇ ਵਾਸਤੇ ਇੱਕ ਬਹੁਤ ਵੱਡਾ ਹੀ ਇਹ ਖੁਸ਼ੀ ਦਾ ਦਿਨ ਹੈ, ਭਾਗਾਂ ਭਰਿਆ ਦਿਨ ਹੈ ਕਿ ਅਸੀਂ ਆਪਣੇ ਅੱਖਾਂ ਦੇ ਸਾਹਮਣੇ ਇਹ ਭਗਵਾਨ ਰਾਮ ਦਾ ਮੰਦਿਰ ਬਣਨ ਜਾ ਰਿਹਾ, ਜਿਹੜਾ 22 ਤਰੀਕ ਨੂੰ ਜਿਹਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਹ ਅਸੀਂ ਆਪਣੀ ਅੱਖਾਂ ਦੇ ਸਾਹਮਣੇ ਦੇਖ ਰਹੇ ਹਾਂ। ਇਹ ਸਾਡੇ ਵਾਸਤੇ, ਸਭ ਵਾਸਤੇ, ਪੂਰੇ ਹਿੰਦੂ ਸਮਾਜ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਇਹ ਇੱਕ ਖੁਸ਼ੀ ਦੀ ਗੱਲ ਹੈ, ਗਰਵ ਦੀ ਗੱਲ ਹੈ, ਫਖਰ ਦੀ ਗੱਲ ਹੈ। ਔਰ ਪੂਰੇ ਇਲਾਕੇ ਨੇ ਨਿਰਣੇ ਲਿਆ ਕਿ 22 ਜਨਵਰੀ ਨੂੰ ਜਿਸ ਦਿਨ ਪ੍ਰਾਣ ਪ੍ਰਤਿਸ਼ਠਾ ਹੋਏਗੀ, ਉਸ ਦਿਨ ਪੂਰੇ ਇਲਾਕੇ ਦੇ ਅੰਦਰ, ਹਰ ਸਾਲ ਤੇ ਦੀਵਾਲੀ ਮਨਾਈ ਜਾਂਦੀ ਹੈ, ਲੇਕਿਨ ਇਹ ਜਿਹੜੀ ਹੈ ਦੀਵਾਲੀ, ਇਹ ਖਾਸ ਦੀਵਾਲੀ ਹੋਏਗੀ। ਔਰ ਮੈਂ